कल ਸਾਡੇ ਐਸ.ਟੀ. ਆਫ ਦਿ ਇਨਸਪੈਕਟਰ ਸਾਹਿਬ ਹਰਵੰਦ ਸਿੰਘ ਜੀ ਤੇ ਇਹਨਾਂ ਦੀ ਜਿਹੜੀ ਟੀਮ ਹੈਗੀ ਆ ਇਹ ਸ਼ਨੀ ਮੰਦਰ ਲਾਗੇ ਟਿਬਾਰ ਰੋਡ ਤੇ ਉੱਥੇ ਗੰਦੇ ਨਾਲੇ ਲਾਗੇ ਤਸਕਰਾਂ ਦੇ ਸਬੰਧ ਵਿੱਚ ਮੌਜੂਦ ਸੀਗੇ ਤੇ ਜਿਸ ਸੰਬੰਧੀ ਆਲਰੇਡੀ ਸਾਡੇ ਕੋਲ ਇਹ ਜੀ ਸਾਹਿਬ ਮਾਨਜੋਗਏ ਜੀ ਸਾਹਿਬ ਸ਼੍ਰੀ ਸੁਨੀਲ ਸ਼ਰਮਾ ਜੀ ਦੀ ਹਦਾਇਤ ਅਨੁਸਾਰ ਉੱਥੇ ਜਿਹੜੀ ਕਿ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਹੈ ਤੇ ਉਹਦੇ ਸਿਲਸਿਲੇ ਦੇ ਵਿੱਚ ਜਦੋਂ ਤੁਸੀਂ ਮੌਜੂਦ ਸੀਗੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਮੁਕੇਸ਼ ਕੁਮਾਰ ਇੱਕ ਗੰਗਾ ਜਿੱਦਾ ਘਰ ਕੰਪਨੀ ਵਗ ਲੱਗੇ ਹੈਗਾ ਤੇ ਬਾ ਰੋਡ ਤੇ ਤੇ ਉਧਰੋਂ ਇਹਨੇ ਹਿਰੋਇਨ ਦੀ ਸਪਲਾਈ ਵਾਸਤੇ ਆਪਣੇ ਮੋਟਰਸਾਈਕਲ ਤੇ ਜਾਣਾ ਹੈਗਾ ਵਿਜੇਨਗਰ ਸਾਈਡ ਨੂੰ ਸੋ ਇਨਫੋਰਮੇਸ਼ਨ ਦੇ ਆਧਾਰ ਤੇ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਗਈ ਸੋ ਇਹਨਾਂ ਦੇ ਨਾਲ ਪੁਲਿਸ ਪਾਰਟੀ 서ਬ ਇੰਸਪੈਕਟਰ ਨਰੀਸ਼ ਕੁਮਾਰ ਜੀ ਨਾਲ ਸੀਗੇ ਤੇ ਹੋਰ ਪੁਲਿਸ ਪਾਰਟੀ ਜਦੋਂ ਇਹ ਉੱਥੇ ਇਹਨਾਂ ਨੇ ਵਦ ਘਰ ਦੇ ਲਾਗੇ ਪਹੁੰਚ ਕੇ ਕੰਪਨੀ ਵਗ ਰੋਡ ਤੇ ਉੱਥੇ ਜਦੋਂ ਨਾਕਾਬੰਦੀ ਕੀਤੀ ਨਾਕਾਬੰਦੀ ਦੌਰਾਨ ਮੁਕੇਸ਼ ਮੋਹਰਫ ਗੰਜਾ ਆਪਣੇ ਮੋਟਰਸਾਈਕਲ ਤੇ ਕਾਬੂ ਕੀਤਾ ਗਿਆ ਜੀ ਤੇ ਮੈਨੂੰ ਕਾਲ ਕਰਕੇ ਮੌਕੇ ਤੇ ਬੁਲਾਇਆ ਗਿਆ ਤੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਇਹਦਾ ਜਿਹੜਾ ਪਿੱਠੂ ਬੈਗ ਸੀਗਾ ਬੈਗ ਦੇ ਵਿੱਚੋਂ ਸਰਚ ਕਰਨ ਤੇ 1 ਕਿਲੋ 200 ਗ੍ਰਾਮ ਹੈਰੋਇਨ ਮਿਲਣ ਤੋਂ ਹੋਈ ਸੀ ਜੀ ਸਰ ਪਹਿਲਾਂ ਵੀ ਕਿਤੇ ਮਾਮਲੇ ਇਹਨਾਂ ਤੇ ਕਾਫੀ ਦੇ ਦਰਜ ਹੈਗੇ ਇਹ ਦੇਖ ਲਾ ਪਹਿਲਾਂ ਵੀ ਮੁਕਦਮੇ ਦਰਜ ਹੈਗੇ 5 ਮੁਕਦਮੇ ਦੇਖ ਲਾ ਫੌਲਡੀ ਦਰਜ ਹੈਗੇ ਇੱਕ ਕਤਲ ਦਾ ਮੁਕਦਮਾ ਦਰਜ ਹੈ ਤੇ 4 ਮੁਕਦਮੇ ਐਨਡੀਪੀਐਸ ਤੇ ਵੀ ਚੱਲ ਰਹੇ ਨੇ ਜੀ ਹਰੋਇਨ ਲੈ ਕੇ ਕਿੱਥੋਂ ਆਉਂਦਾ ਹੈ ਕਿੰਨਾ ਕਿੰਨਾ ਨੂੰ ਵੇਚੀ ਇਹਦੀ ਸਪਲਾਈ 20 ਲੁਧਿਆਣੇ ਚ ਹੀ ਹੁੰਦੀ ਹੈ ਔਰ ਲੁਧਿਆਣੇ ਵਿੱਚੋਂ ਹੀ ਇਹ ਜਿਹੜੀ ਹੈ ਹਰੋਇਨ ਹੈ ਖਰੀਦ ਕਰਦਾ ਹੈ ਸਰ ਜਮਾਨਤ ਤੋਂ ਕਦੋਂ ਆਇਆ ਹੈ ਇਸ ਵਾਰ? ਕਰੀਬ 2 ਹਫ਼ਤੇ ਦਿਨ ਹੋਏ ਇਹਨੂੰ ਜਮਾਨਤ ਤੇ ਆਇਆ ਸਰ ਇਹ ਅਮਾਉਂਟ ਕਿੰਨੀ ਕੁ ਦੀ ਹੋਈਗੀ? ਅਮਾਉਂਟ ਅਸੀਂ ਅਸੈਸ ਨਹੀਂ ਕਰ ਸਕਦੇ ਇਹ ਸਰ ਕੀ ਇਹਦੇ ਕੋਈ ਲਿੰਕ ਸਾਹਮਣੇ ਆਏ ਆ ਵੀ ਕੋਈ ਇੰਟਰਨੈਸ਼ਨਲ ਲਿੰਕ? ਇੰਟਰਨੈਸ਼ਨਲ ਲਿੰਕ ਬਾਰੇ ਨਹੀਂ ਹਜੇ ਕਲੀਅਰ ਕੀਤਾ ਜਾ ਸਕਦਾ ਬਾਕੀ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੋਏਗੀ ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਸਰ ਇਹ ਵੀ ਜਾਣ ਚੱਲੂਗੀ ਕਿ ਇਹ ਕਿੱਥੋਂ ਮਾਲ ਲੈਂਦਾ ਸੀ ਕਿੰਦਾਂ ਨੂੰ ਅੱਗੇ ਮਾਲ ਦੇਦਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਇਹ ਸਾਰਾ ਇਹਦੀ ਆਪਾਂ ਇਹਦੀ ਡਿਟੇਲ ਦੇ ਵਿੱਚ ਦੀ ਜਿਹੜੀ ਸਰ ਜਿਹਨਾਂ ਦਾ ਮੋਟਰਸਾਈਕਲ ਆ ਉਹ ਕਿਹੜਾ ਇਹਦਾ ਆਪਣਾ ਸੀ ਜਾਂ ਉਹ ਵੀ ਚੋਰੀ ਦਾ ਮੋਟਰਸਾਈਕਲ ਬਿਨਾ ਕਾਗਜ਼ਾਤ ਦਾ ਹੈਗਾ ਸਰ ਇਹਦੀ ਕੋਈ ਸਾਥੀ ਹੋਰ ਹੋ ਸਕਦੇ ਆ ਹੋ ਸਕਦੇ ਐ ਮੈਟਰ ਆਫ ਇਨਵੈਸਟੀਗੇਸ਼ਨ ਸਰ ਇਹਦੀ ਬੈਕਗ੍ਰਾਉਂਡ ਕੀ ਹੈ ਵੀ ਕੀ ਕਰਦਾ ਸੀ ਇਹ ਪਹਿਲਾਂ ਇਹਦੀ ਪਹਿਲਾਂ ਮੋਬਾਈਲ ਦੀ ਦੁਕਾਨ ਸੀਗੀ ਮੋਬਾਈਲ ਦਾ ਕੰਮ ਕਰਦਾ ਸੀਗਾ ਬਟ ਇਹ ਗਲਤ ਸੰਗਤ ਵਿੱਚ ਪੈ ਕੇ ਇਹਨੇ ਆਪ ਯੂਜ਼ ਕਰਨੇ ਵੀ ਸ਼ੁਰੂ ਕਰ ਦਿੱਤੀ ਸੀਗੀ ਹਿਰੋਇਨ ਤੇ ਫਿਰ ਅੱਗੇ ਇਹਨੇ ਸਪਲਾਈ ਕਰਨੇ ਵੀ ਸ਼ੁਰੂ ਕਰ ਦਿੱਤੀ ਸੀਗੀ ਤੇ ਜੇ ਅੱਜ ਇਹ ਜੇਲ੍ਹ ਦੇ ਵਿੱਚ ਰਿਹਾ ਹੈ ਕਰੀਬ 4-5 ਮੁਕੱਦਮਿਆਂ ਦੇ ਦਰਜ ਹੈਗੇ ਜਿੱਦ ਤੋਂ 4 ਐਨਡੀਪੀਐਸ ਦੇ ਮੁਕੱਦਮੇ ਦਰਜ ਹੈ ਉਹ ਤੇ ਜੇਲ੍ਹ 'ਚ ਹੀ ਰਿਹਾ ਹੈਗਾ ਤੇ ਹੁਣ ਵੀਕ ਦਿਨ ਤੋਂ ਜਦੋਂ ਆਇਆ ਹੈਗਾ ਆਨ ਤੇਰੀ ਫਿਰ ਜਿਹੜੇ ਇਹਦੇ ਪੁਰਾਣੇ ਜਿਹੜੇ ਹੈਗੇ ਇਹਦੇ ਗਾਹਕ ਉਹਨਾਂ ਨੇ ਸਪਲਾਈ ਕਰਨੇ ਸ਼ੁਰੂ ਕਰ ਦਿੱਤੇ ਸਰ ਐਸਟੀਐਫ ਕੀ ਕਾਰਵਾਈ ਕਰ ਰਹੀ ਹੈ ਹੁਣ ਐਸਟੀਐਫ ਪੂਰੀ ਜੜ ਤੱਕ ਜਾਏਗੀ ਜੀ ਇਹਦਾ ਨੈਕਸਸ ਕੀ ਹੈਗਾ ਇਹਦੇ ਨਾਲ ਕੌਣ ਕੌਣ ਹੈਗੇ ਜਿਹੜੇ ਇਹਦੀ ਮਦਦ ਕਰਦੇ ਜਾਂ ਇਹਦੀ ਸਪਲਾਈ ਕਿੱਥੇ ਕਿੱਥੇ ਹੈਗੀ ਹੈ ਇਹ ਸਾਰੀ ਡਿਟੇਲ ਜਿਹੜੀ ਹੈ ਇਹ ਰਹਦੇ ਕਿੱਥੇ ਇਹ ਕੰਪਨੀ ਵਾਲਾ ਮੁਹੱਲਾ ਪੈਂਦਾ ਇੱਕ ਉੱਥੇ ਦਾ ਰਹਿਣ ਵਾਲਾ ਹੈ ਮਕਾਨ ਆਪਣਾ ਹੈ ਜਾਂ ਕਿਰਾਏ ਤੇ ਹੈ ਜੀ ਇਹਦੀ ਇਹਦੀ ਕਲੀਅਰ ਕਟ ਇਨਵੈਸਟੀਗੇਸ਼ਨ ਹੋਈਗੀ ਇਹਦੇ ਡਾਕੂਮੈਂਟ ਵਗੈਰਾ ਸਾਰੇ ਲੈ ਜਾਣਗੇ ਤਾਂ ਰਮਾਨ ਵੀ ਇਹਨਾਂ ਦਾ ਲੋਕ ਵੀ ਰਮਾਨ ਹਾਂਜੀ ਹਾਂਜੀ ਬਿਲਕੁਲ ਇਹਦਾ ਰਮਾਨ ਲਿਆ ਜਾਏਗਾ ਜੀ ਔਰ ਫਰਦਰ ਇਨਵੈਸਟੀਗੇਸ਼ਨ ਇਹਦੀ ਜਰੀਏਗੀ ਪੜਤਾਲ ਕੀਤੀ ਜਾਏਗੀ ਠੀਕ ਹੈ ਠੀਕ ਹੈ